ਨਮਸਕਾਰ ਜੀ, welcome Samana Today news. ਅੱਜ ਸਤੀ ਮਾਤਾ ਮੰਦਿਰ ਵਿਖੇ ਸਵਰਗੀ ਲੱਕੀ ਗਰਗ ਦੀ ਯਾਦ ਵਿੱਚ ਪਹਿਲਾ ਥੈਲੇਸੀਮੀਆ ਬਿਮਾਰੀ ਨਾਲ ਪੀੜਤ ਬੱਚਿਆਂ ਦੀ ਮਦਦ ਲਈ ਓਮ ਵੈਲਫੇਅਰ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਸਮਾਜ ਸੇਵੀ ਕੀਟੀ ਗਰਗ ਨੇ ਦੱਸਿਆ ਕਿ ਪਿਛਲੇ ਦਿਨੀ ਸਾਡਾ ਮਿੱਤਰ ਲੱਕੀ ਗਰਗ ਪੁੱਤਰ ਮੰਗਤ ਰਾਮ ਗਰਗ, ਜੋ ਪ੍ਰਭੂ ਚਰਨਾਂ ਵਿੱਚ ਜਾ ਵਿਰਾਜੇ ਸਨ, ਉਹਨਾਂ ਦੀ ਯਾਦ ਵਿੱਚ ਅੱਜ ਥੈਲਾਸੀਮੀਆ ਤੋਂ ਪੀੜਤ ਬੱਚਿਆਂ ਲਈ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਇਸ ਮੌਕੇ ਪ੍ਰਧਾਨ ਸੰਜੇ ਗਰਗ, ਲੱਕੀ ਗੋਇਲ, ਮੰਗਤ ਰਾਮ ਅਤੇ ਟਿੰਕਾ ਗਾਜੇਵਾਸ ਨੇ ਦੱਸਿਆ ਕਿ ਓਮ ਵੈਲਫੇਅਰ ਸੁਸਾਇਟੀ ਦਾ ਇਹ ਬਹੁਤ ਵਧੀਆ ਉਪਰਾਲਾ ਹੈ। ਥੈਲੇਸੀਮੀਆ ਤੋਂ ਪੀੜਤ ਬੱਚਿਆਂ ਨੂੰ, ਜਿਨ੍ਹਾਂ ਨੂੰ ਖੂਨ ਦੀ ਬਹੁਤ ਜ਼ਰੂਰਤ ਹੁੰਦੀ ਹੈ, ਉਹਨਾਂ ਲਈ ਖੂਨਦਾਨ ਕੈਂਪ ਲਗਾਇਆ ਗਿਆ ਹੈ। ਮੰਗਤ ਗਾਜੇਵਾਸ ਨੇ ਕਿਹਾ ਕਿ ਸੰਸਥਾ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਬੇਟੇ ਲੱਕੀ ਗਰਗ ਦੀ ਯਾਦ ਵਿੱਚ ਇਹ ਕੈਂਪ ਲਗਾਇਆ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਸ਼ਰਮਾ ਜੀ, ਠੀਕ ਹੋ? ਠੀਕ ਹੋ?
ਲੱਕੀ ਦੀ ਯਾਦ 'ਚ ਜਿਹੜਾ ਖੂਨਦਾਨ ਕੈਂਪ ਲਾਇਆ ਜਾ ਥੈਲੇਸੀਮੀਆ ਪੀੜਤ, ਕੀ ਕਹਿਣਾ ਚਾਹੁੰਦੇ?
ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਛੋਟੇ ਭਰਾ ਲੱਕੀ ਗਰਗ ਦੀ ਯਾਦ ਵਿੱਚ ਅੱਜ ਇੱਕ ਖੂਨਦਾਨ ਕੈਂਪ ਲਾਇਆ ਗਿਆ ਹੈ। ਇਹ ਸਾਡੇ ਕ੍ਰਿਸ਼ਨਾ ਮਾਰਗ ਦੇ ਨੌਜਵਾਨ ਨੇ ਜਾਂ ਮਿੱਤਰ ਜਾਂ ਦੋਸਤ ਨੇ, ਉਹਨਾਂ ਵੱਲੋਂ ਕੈਂਪ ਲਵਾਇਆ ਗਿਆ ਹੈ। ਜਿਹੜਾ ਇਹ ਖੂਨਦਾਨ ਕੈਂਪ ਹੈ, ਜਿਹੜੇ ਥੈਲੇਸੀਮੀਆ ਦੇ ਬੱਚੇ ਨੇ ਉਹਨਾਂ ਲਈ ਬਹੁਤ ਫਾਇਦੇਮੰਦ ਹੈ। ਇਹ ਬਹੁਤ ਸ਼ਲਾਘਾਯੋਗ ਕਦਮ ਹੈ। ਮੈਂ ਇਹਨਾਂ ਨੌਜਵਾਨਾਂ ਦਾ, ਕ੍ਰਿਸ਼ਨਾ ਮਾਰਕੀਟ ਦਾ ਸਾਰਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਕੈਂਪ ਲਾ ਕੇ ਸਾਡੇ ਛੋਟੇ ਭਰਾ ਲੱਕੀ ਗਰਗ ਦੀ ਯਾਦ ਵਿੱਚ ਇਹ ਕੈਂਪ ਲਾਇਆ ਗਿਆ ਹੈ ਤੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਇਹ ਕਦਮ ਚੱਕਿਆ। ਬਹੁਤ ਵਧੀਆ ਸ਼ਲਾਘਾਯੋਗ ਹੈ। ਆਪਾਂ ਦੇਖੋ, ਡੈਥਾਂ ਹੁੰਦੀਆਂ ਨੇ, ਭੋਗ ਪਾਈ ਜਾਂਦੇ ਨੇ, ਲੋਕ ਸਾਰੇ ਭੁੱਲ ਜਾਂਦੇ ਨੇ। ਇੱਕ ਬਹੁਤ ਚੰਗਾ ਤੇ ਬਹੁਤ ਵਧੀਆ ਕਦਮ ਹੈ ਇਹ, ਜਿਹੜਾ ਇਹ ਯਾਦ ਰੱਖਣ ਦੇ ਸਾਨੂੰ ਸਹਿਯੋਗ ਦੇਊਗਾ ਤੇ ਅੱਗੇ ਨੂੰ ਵੀ ਇਹ ਇਹੋ ਜਿਹੇ ਕਾਰਜ ਕਰਦੇ ਰਹਿਣਗੇ। ਤੇ ਮੈਂ ਇਹਨਾਂ ਮੁੰਡਿਆਂ ਦਾ, ਨੌਜਵਾਨਾਂ ਦਾ ਬਹੁਤ ਰਿਣੀ ਆ, ਧੰਨਵਾਦ ਆ, ਜਿਹੜੇ ਸਾਡੇ ਪਰਿਵਾਰ ਤੇ ਇਹਨਾਂ ਨੇ ਇਹ ਅਹਿਸਾਨ ਕੀਤਾ। ਇੱਕ ਅਹਿਸਾਨ ਹੀ ਹੁੰਦਾ ਇਹ, ਜਿਹੜਾ ਸਾਡੇ ਭਰਾ ਨੂੰ ਲੰਬੀ ਯਾਦ ਰੱਖਣ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਹੈ। ਇੱਕ ਵਾਰ ਫੇਰ ਸਾਰੇ ਪਰਿਵਾਰ ਦਾ ਤੇ ਧੰਨਵਾਦ ਕਰਦਾ ਕਿ ਖੂਨ ਦਾ ਜਿਹੜਾ ਕੈਂਪ ਲਗਾਇਆ ਗਿਆ, ਉਹਨਾਂ ਯਾਦ ਨੂੰ ਸਮਰਪਿਤ ਹੈ ਇਹ। ਤੇ ਉਸ ਤੋਂ ਬਾਅਦ ਇਹ ਜਿਹੜਾ ਕੈਂਪ ਲਗਾਇਆ ਗਿਆ, ਸਾਡੇ ਭਰਾ ਦੀ ਜਿਹੜੀ ਆਤਮਾ ਸ਼ਾਂਤੀ ਨੂੰ ਬਹੁਤ ਵਧੀਆ ਪ੍ਰਮਾਤਮਾ ਜਿਹੜਾ ਸਾਨੂੰ ਆਸ਼ੀਰਵਾਦ ਦੇਊਗਾ, ਸਾਡੇ ਪਰਿਵਾਰ ਨੂੰ ਸਾਰੇ ਨੂੰ, ਗਾਜੇਵਾਸ ਪਰਿਵਾਰ ਨੂੰ ਸਾਨੂੰ ਤੇ ਹੌਸਲਾ ਵੀ ਦੇਊਗਾ ਤੇ ਭਾਣਾ ਮੰਨਣ ਦਾ ਬਲ ਵੀ ਬਖਸ਼ੂਗਾ।
ਅੱਜ ਬਹੁਤ ਹੀ ਬੜੇ ਦੁਖੀ ਮਨ ਦੇ ਨਾਲ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਛੋਟਾ ਭਰਾ ਲੱਕੀ ਗਰਗ, ਜੋ ਕਿ ਸਾਨੂੰ ਪਿਛਲੇ ਦਿਨਾਂ ਵਿੱਚ ਵਿਛੋੜਾ ਦੇ ਗਿਆ, ਸਾਨੂੰ ਰੋਂਦੇ ਕੁਰਲਾਉਂਦਿਆਂ ਨੂੰ ਛੱਡ ਗਿਆ। ਉਹਨਾਂ ਦੀ ਯਾਦ ਦੇ ਵਿੱਚ ਸਾਡੇ ਮਤਲਬ ਸ਼ੈਂਕੀ ਗੋਇਲ ਜੀ ਸਰਪ੍ਰਸਤ ਅਤੇ ਪ੍ਰਧਾਨ ਸੰਜੇ ਗਰਗ ਜੀ, ਇਹਨਾਂ ਨੇ ਉਹਨਾਂ ਦੀ ਯਾਦ ਦੇ ਵਿੱਚ ਇੱਕ ਸੁਸਾਇਟੀ ਬਣਾਈ ਹੈ ਤਾਂ ਕਿ ਅਸੀਂ ਉਹਨਾਂ ਨੂੰ ਉਮਰ ਭਰ ਅਸੀਂ ਯਾਦ ਰੱਖੀਏ ਅਤੇ ਉਹਨਾਂ ਲਈ ਸਮਾਜ ਸੇਵੀ ਦੇ ਕੰਮ ਅਸੀਂ ਅੱਗੇ ਕਰਦੇ ਰਹੀਏ। ਮੈਂ ਆਪਣੇ ਵੱਲੋਂ, ਆਪਣੀ ਟੀਮ ਵੱਲੋਂ ਅਤੇ ਆਪਣੀ ਸੁਸਾਇਟੀ ਵੱਲੋਂ ਇਹੀ ਅਰਦਾਸ ਕਰਦਾ ਕਿ ਇਹ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਹੀ ਅਨੇਕ ਕੰਮ ਕਰੀਏ।
ਦੁੱਖ ਦੀ ਘੜੀ ਵਿੱਚ ਮੇਰੇ ਕੋਲ ਸ਼ਬਦ ਤਾਂ ਕਹਿਣ ਨੂੰ ਹੈ ਨਹੀਂ ਗੇ, ਪਰ ਮੈਂ ਫਿਰ ਵੀ ਇਹਨਾਂ ਬੱਚਿਆਂ ਦਾ ਬਹੁਤ ਬਹੁਤ ਜ਼ਿਆਦਾ ਅਤੀ ਧੰਨਵਾਦ ਕਰਦਾ ਵੀ ਇਹਨਾਂ ਨੇ ਇੱਕ ਨਵਾਂ ਸ਼ਲਾਘਾਯੋਗ ਕਦਮ ਕੀਤਾ। ਖੂਨਦਾਨ ਸਭ ਤੋਂ ਉੱਤਮ ਦਾਨ ਹੈ, ਇਸ ਤੋਂ ਉੱਤੇ ਦਾਨ ਕੋਈ ਨਹੀਂ ਹੈਗਾ, ਚਾਹੇ ਆਪਾਂ ਜੋ, ਕਿਉਂਕਿ ਇੱਕ ਬੰਦੇ ਦੀ ਜ਼ਿੰਦਗੀ ਨੂੰ ਨਵੀਂ ਰਾਹ ਦਿੰਦਾ ਹੈ ਜੇ ਖੂਨਦਾਨ ਹੈ। ਮੈਂ ਸਾ ਫਿਰ ਵੀ ਹੋਰ ਵੀ ਸਮਾਜ ਦੇ ਸਾਰੇ ਸ਼ਹਿਰ ਦੇ ਵਾਸੀਆਂ ਨੂੰ ਅਤੇ ਪਿੰਡਾਂ ਦੇ ਸਾਰੇ ਵਾਸੀਆਂ ਨੂੰ ਕਹਾਂਗਾ ਵੀ ਇਹ ਉਪਰਾਲਾ ਕਰਨਾ ਚਾਹੀਦਾ।